ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲਵਿਖ ਨਾਸਹਿ।
ਜਦੋਂ ਮਾਤਾ ਭਾਨੀ ਜੀ ਨੇ ਮਹਾਰਾਜ ਨਾਮ ਧਨ ਪ੍ਰਾਪਤ ਲੈ ਕੇ ਆਏ ਸੁਣਿਆ, ਉਸ ਵੇਲੇ ਪ੍ਰਸੰਨ ਹੋ ਕੇ ਮਾਤਾ ਸਾਹਿਬ ਅਸੀਸ ਦੇਣਗੇ, ਪੂਤਾ ਮਾਤਾ ਕੀ ਅਸੀਸ। ਤਾਂ ਮਾਤਾ ਸਾਹਿਬ ਜੀ ਧੰਨ ਮਾਵਾਂ ਹਨ ਜਿਹੜੀਆਂ ਇਹ ਉਪਦੇਸ਼ ਦਿੰਦੀਆਂ ਨੇ, ਸਿੱਖਿਆ ਦਿੰਦੀਆਂ ਨੇ। ਇਹ ਮਾਤਾ ਬੀਬੀ ਭਾਨੀ ਦੇ ਅੰਦਰ ਹੀ ਇਹ ਵਡਿਆਈ ਸੀ ਨਾ ਜੋ ਬਖਸ਼ਿਸ਼ ਕਰਨ ਲੱਗੀ ਹੈ।
ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲਵਿਖ ਨਾਸਹਿ।
ਮਾਤਾ ਭਾਨੀ ਜੀ ਨੇ ਕਿਹਾ ਗੁਰੂ ਅਰਜਨ ਸਾਹਿਬ ਨੂੰ, ਜਿਸ ਮਹਾਰਾਜ ਦੇ Simran ਕਰਨੇ ਕਰਕੇ ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਨਾਸ ਹੋ ਜਾਂਦੇ ਹਨ
ਪਿਤਰੀ ਹੋਏ ਉਧਾਰੋ,
ਅਤੇ ਆਪਦੀਆਂ ਕੁਲਾਂ ਦਾ, ਪਿਤਰਾਂ ਦਾ, ਬਜ਼ੁਰਗਾਂ ਦਾ ਵੀ ਉਧਾਰ ਹੋ ਜਾਵੇ।
ਸੋ ਹਰ ਹਰ ਤੁਮ ਸਦ ਹੀ ਜਪਹੁ।
ਉਹ ਪਿਤਰਾਂ ਦੇ ਉਧਾਰ ਵਾਸਤੇ ਵੀ ਹੋਰ ਕੋਈ ਕਰਮ ਧਰਮ ਨਹੀਂ। ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ। ਨਾਮ ਕਰਕੇ ਪਿਤਰ ਆਦਿਕਾਂ ਦਾ ਉਧਾਰ ਕਰਨਾ ਹੈ ਆਪਣੀਆਂ ਕੁਲਾਂ ਦਾ।
ਸੋ ਹਰ ਹਰ ਤੁਮ ਸਦ ਹੀ ਜਪਹੁ।
ਉਹ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਜੋ ਹਰੀ ਹੈ, ਸਦਾ ਵਾਸਤੇ ਆਪ ਜਪਦੇ ਰਹੋ।
ਜਾ ਕਾ ਅੰਤ ਨ ਪਾਰੋ।
ਜਿਸ ਹਰੀ ਅਕਾਲ ਪੁਰਖ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਪੂਤਾ ਮਾਤਾ ਕੀ ਆਸੀਸ।
ਹੇ ਪੁੱਤਰ ਗੁਰੂ ਅਰਜਨ ਸਾਹਿਬ ਜੀ, ਮਾਤਾ ਭਾਨੀ ਜੀ ਕਹਿੰਦੇ ਐ, ਸਾਡੀ ਅਸੀਸ ਹੈ ਤੁਹਾਨੂੰ, ਇਹ ਅਸ਼ੀਰਵਾਦ ਦਿੰਦੇ ਹਾਂ ਤੁਹਾਨੂੰ, ਪੈਰ ਨਾ ਪਈ ਕਰ ਮਹਾਰਾਜ ਵੱਲ ਗੁਰਮੁਖਾ। ਇਹ ਪ੍ਰੇਮੀਆਂ,
ਨਿਮਖ ਨ ਬਿਸਰਉ ਮਨ ਤੇ ਹਰ ਹਰ।
ਨਿਮਖ ਨਾ ਵਿਸਰੋ ਮਨ ਤੇ ਤੁਹਾਨੂੰ ਨਿਮਖ ਮਾਤਰ ਵੀ
ਨਿਮਖ ਨ ਬਿਸਰੋ ਤੁਮ ਕਉ ਹਰ ਹਰ।
ਤੁਹਾਡੇ ਤਾਈਂ ਹਰ ਹਰ ਪਰਮੇਸ਼ਰ ਦਾ ਨਾਮ ਅੱਖ ਦੇ ਖੁੱਲ੍ਹਣ ਵਿੱਚ ਜਿੰਨਾ ਚਿਰ ਵੀ ਨਾ ਭੁੱਲੇ, ਇਹ ਸਾਡੀ ਅਸੀਸ ਹੈ। ਇਸੇ ਪ੍ਰਕਾਰ ਸੁਮਤੀ ਮਾਤਾ ਪੁੱਤਰ ਜਗਿਆਸੂ ਨੂੰ ਇਹ ਅਸੀਸ ਦਿੰਦੀ, ਅਸ਼ੀਰਵਾਦ ਦਿੰਦੀ ਹੈ।
ਨਿਮਖ ਨ ਬਿਸਰੋ ਤੁਮ ਕਉ ਹਰ ਹਰ।
ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਵੀ ਤੁਹਾਨੂੰ ਹਰ ਹਰ ਪਰਮੇਸ਼ਰ ਕਦੇ ਭੁੱਲੇ ਨਾ।
ਸਦਾ ਭਜਹੁ ਜਗਦੀਸ਼।
ਸਦਾ ਸਦਾ ਜਗਤੀਸ਼ਰ ਪਰਮੇਸ਼ਰ ਦਾ ਤੁਸੀਂ ਭਜਨ ਕਰਦੇ ਰਹੋ।
ਰਹਾਉ। ਸਤਿਗੁਰ ਤੁਮ ਕਉ ਹੋਏ ਦਇਆਲਾ।
ਸਤਿਗੁਰੂ ਤੁਹਾਡੇ ਪਿਤਾ ਗੁਰੂ ਰਾਮਦਾਸ ਸਾਹਿਬ ਤੁਹਾਡੇ ਤੇ ਦਿਆਲੂ ਹੋਣ।
ਸੰਤ ਸੰਗ ਤੇਰੀ ਪ੍ਰੀਤ।
ਤੁਹਾਡੀ ਸੰਤਾਂ ਦੀ ਸੰਗਤ ਸਾਹਿਬ ਬੁੱਢਾ ਆਦਿਕ ਸੰਤਾਂ ਭਗਤਾਂ ਦੇ ਨਾਲ ਤੁਹਾਡੀ ਪ੍ਰੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਿਆਲ ਹੋਣ, ਤੁਹਾਡੀ ਸਤਸੰਗ ਵਿੱਚ ਹਰ ਵਕਤ ਪ੍ਰੀਤੀ ਬਣੀ ਰਹੇ।
ਕਾਪੜ ਪਤ ਪਰਮੇਸ਼ਰ ਰਾਖੀ।
ਅਤੇ ਸਿਰੋਂ ਪਾਉ ਮਹਾਰਾਜ ਸਾਹਿਬ ਨੇ ਇਹ ਕੱਪੜਾ ਬਖਸ਼ਿਆ, ਪ੍ਰੇਮ ਨੂੰ ਪ੍ਰੇਮ ਪਟੋਲਾ ਤਹਿ ਦਿੱਤਾ, ਜਿਸ ਕਰਕੇ ਪਰਮੇਸ਼ਰ ਨੇ ਇਹ ਪੱਤ ਰੱਖਣਾ ਕੀਤੀ ਹੈ, ਸਿਰੋਂ ਪਾਉ ਇਹ ਕੱਪੜਾ ਪਹਿਨਾਇਆ ਹੈ।
ਭੋਜਨ Kirtan ਨੀਤ।
ਅਤੇ ਜਿਹੜਾ ਨਿਤ Kirtan ਕਰਨਾ, ਇਹੋ ਹੀ ਭੋਜਨ ਤੁਸੀਂ ਖੁਰਾਕ। ਮਰਾਸੀ ਜਦੋਂ ਰੁੱਸ ਗਏ ਸੀ, ਮਹਾਰਾਜ ਸਿੱਖਾਂ ਨੂੰ ਸਰੰਦੇ ਪਕੜਾ ਕੇ ਆਪ Kirtan ਦੁਤਾਰੇ ਨਾਲ ਸਰੰਦਾ ਗੁਰੂ ਅਰਜਨ ਸਾਹਿਬ ਨੂੰ ਬਣਾਇਆ ਸਾਜ਼, ਇਹ Kirtan ਕੀਤਾ ਸੀ। ਬਾਬਾ ਸ਼ਾਮ ਸਿੰਘ ਜੀ ਵੀ ਸੱਤਰ ਸਾਲ ਹਰਿਮੰਦਰ ਸਾਹਿਬ ਵਿੱਚ Kirtan ਕਰਦੇ ਰਹੇ ਬਜ਼ੁਰਗ। ਕਿਉਂ ਪਰਮੇਸ਼ਰ ਦਾ ਜਿਹੜਾ Kirtan ਕਰਨਾ ਇਹ ਭੋਜਨ ਹੈ, ਤੁਹਾਡੀ ਖੁਰਾਕ ਹੈ ਨਿਤ ਵਾਸਤੇ। ਸੰਤ ਮਹਾਰਾਜ ਮਸਤੂਆਣੇ ਵਾਲਿਆਂ ਨੇ ਵੀ ਪੈਂਤੀ ਸਾਲ ਦੋਏ ਵਕਤ ਦਾ Kirtan ਆਪਣੀ ਜ਼ਿੰਦਗੀ 'ਚ ਆਸਾ ਦੀ ਵਾਰ ਦਾ Kirtan ਤੇ ਸ਼ਾਮ ਦਾ Kirtan ਹਮੇਸ਼ਾ ਲਈ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ।
ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਕੀਰਤ ਭੋਜਨ Kirtan ਨੀਤ।
ਇਹ ਤੁਹਾਡਾ ਭੋਜਨ ਖੁਰਾਕ ਬਣ ਜਾਵੇ ਹਮੇਸ਼ਾ ਜਿਹੜਾ ਨਿਤ Kirtan ਕਰਨਾ ਹੈ।
ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ,
ਅੰਮ੍ਰਿਤ ਨਾਮ ਨੂੰ ਪੀਵੋ ਤੁਸੀਂ, ਸਦਾ ਚਿਰਜੀਵੀ ਹੋਵੋ, ਸਦਾ ਆਤਮਨੰਦੀ ਹੋਵੋ, ਆਪ ਚਿਰਜੀਵੀ ਪਰਮੇਸ਼ਰ ਦਾ ਰੂਪ ਹੋਵੋ।
ਹਰ ਸਿਮਰਤ ਆਨੰਦ ਅਨੰਤ।
ਹਰੀ ਦਾ ਹਰੀ ਜੋ ਅਨੰਤ ਹੈ, ਅੰਤ ਤੋਂ ਰਹਿਤ ਹੈ, ਉਹਦਾ Simran ਕਰਨੇ ਕਰਕੇ ਆਨੰਦ ਵੀ ਤੁਹਾਨੂੰ ਅੰਤ ਤੋਂ ਰਹਿਤ ਬੇਅੰਤ ਹੋਵੇ।
ਰੰਗ ਤਮਾਸਾ ਪੂਰਨ ਆਸਾ।
ਜਿਹੜੇ ਦੁਨੀਆ ਦੇ ਅਨੇਕ ਤਰ੍ਹਾਂ ਦੇ ਰੰਗ ਵੇਖਣੇ, ਕਈ ਤਰ੍ਹਾਂ ਦੇ ਢੰਗ ਵੇਖਣੇ, ਕਈ ਲਹਿਰਾਂ ਵੇਖਣੀਆਂ, ਤਮਾਸ਼ੇ ਆਦਿਕ ਵੇਖਣੇ ਹੈ, ਪਹਿਲਵਾਨਾਂ ਦੀਆਂ ਕੁਸ਼ਤੀਆਂ ਆਦਿਕ ਵੇਖਣੀਆਂ, ਇਹਨਾਂ ਵੱਲੋਂ ਤੁਹਾਡੀ ਆਸ਼ਾ ਪੂਰਨ ਹੋ ਗਈ ਹੈ। ਹੁਣ ਤੁਹਾਨੂੰ ਹੋਰ ਦੁਨੀਆ ਦੇ ਕੌਤਕ ਰੰਗ ਢੰਗ ਨਹੀਂ ਵੇਖਣ ਦੀ ਲੋੜ, ਤਮਾਸ਼ੇ ਵੇਖਣ ਦੀ ਲੋੜ ਨਹੀਂ, ਤੁਹਾਡੀ ਆਸ਼ਾ ਸਭ ਪੂਰਨ ਹੋ ਗਈ ਹੈ। ਰੰਗ ਜੋ ਪਰਮੇਸ਼ਰ ਨੇ ਅਨੇਕ ਪ੍ਰਕਾਰ ਦੇ ਰੰਗਾਂ ਦਾ ਸੰਸਾਰ ਰੂਪੀ ਤਮਾਸ਼ਾ ਬਣਾਇਆ ਹੋਇਆ ਹੈ, ਇਸ ਸੰਸਾਰ 'ਚ ਨਹੀਂ ਤੁਸੀਂ ਪਰਚੋਗੇ, ਤੁਹਾਡੀ ਆਸ਼ਾ ਪੂਰਨ ਹੋ ਗਈ ਹੈ ਮਹਾਰਾਜ ਦੀ ਕਿਰਪਾ ਕਰਕੇ। ਰੰਗ ਤਮਾਸ਼ਾ, ਰੰਗ ਆਨੰਦ ਰੂਪ ਦਾ ਤਮਾਸ਼ਾ ਇਹ ਸੰਸਾਰ, ਉਸ ਨੂੰ ਤੁਹਾਡੀ ਆਸ਼ਾ ਪੂਰੀ ਕਰਤੀ ਹੈ।
ਕਬਹਿ ਨ ਵਿਆਪੈ ਚਿੰਤਾ,
ਕਦੇ ਵੀ ਤੁਹਾਨੂੰ ਚਿੰਤਾ ਫਿਕਰ ਨਹੀਂ ਵਿਆਪੇਗਾ, ਲੱਗੇਗਾ ਕਿਸੇ ਪ੍ਰਕਾਰ ਦਾ। ਤਤੀਆਂ ਲੋਹਾਂ ਤੇ ਬੈਠ ਕੇ ਵੀ ਪ੍ਰਸੰਨ ਰਹੇ ਸੱਚੇ ਪਾਤਸ਼ਾਹ।
ਭਵਰ ਤੁਮ ਭਵਰ ਤੁਮਾਰਾ ਇਹੋ ਮਨ ਹੋਵੋ।
ਮਾਤਾ ਭਾਨੀ ਜੀ ਕਹਿੰਦੇ ਨੇ ਤੁਹਾਡਾ ਜਿਹੜਾ ਮਨ ਹੈ ਇਹ ਭੌਰੇ ਦੀ ਨਿਆਈ ਹੋ ਜਾਵੇ। ਹੇ ਗੁਰੂ ਅਰਜਨ ਦੇਵ ਜੀ,
ਹਰ ਚਰਨਾ ਹੋ ਕੌਲਾ,
ਹਰੀ ਅਕਾਲ ਪੁਰਖ ਦੇ ਜਿਹੜੇ ਪਵਿੱਤਰ ਚਰਨ ਇਹ ਕਵਲ ਦੀ ਨਿਆਈ ਹੋਣ।
ਨਾਨਕ ਦਾਸ ਉਨ ਸੰਗ ਲਪਟਾਇਓ।
ਇਹਨੇ ਜਦੋਂ ਮਾਤਾ ਨੂੰ ਵਰ ਦਿੱਤੇ, ਮਹਾਰਾਜ ਸਾਹਿਬ ਕਹਿੰਦੇ ਅਸੀਂ ਦਾਸ ਸੁਭਾਅ ਧਾਰ ਕੇ, ਗੁਰੂ ਅਰਜਨ ਦੇਵ ਜੀ ਕਹਿੰਦੇ ਆ ਉਹਨਾਂ ਮਹਾਰਾਜ ਦੇ ਚਰਨਾਂ ਨਾਲ ਹੀ ਲਪਟ ਗਏ ਹਾਂ, ਐਵੇਂ ਲਪਟ ਗਏ ਹਾਂ, ਮਿਲ ਗਏ ਹਾਂ।
ਜਿਉ ਬੂੰਦਹਿ ਚਾਤ੍ਰਿਕ ਮੌਲਾ।
ਜਿਸ ਪ੍ਰਕਾਰ ਸ਼ਾਂਤੀ ਬੂੰਦ ਵਿੱਚ ਚਾਤ੍ਰਿਕ ਮੌਲਾ ਪ੍ਰਸੰਨ ਹੋ ਕੇ ਮਿਲਦਾ ਹੈ, ਸ਼ਾਂਤੀ ਬੂੰਦ ਦੇ ਕਰਕੇ ਚਾਤ੍ਰਿਕ ਬੀਹਾ ਬਹੁਤ ਆਨੰਦ ਮੌਲਦਾ, ਉਹਦੇ ਤਾਈਂ ਪ੍ਰਾਪਤ ਹੁੰਦਾ, ਪ੍ਰਸੰਨ ਹੁੰਦਾ ਹੈ। ਐਵੇਂ ਮਹਾਰਾਜ ਸਾਡਾ ਚਿੱਤ ਰੂਪੀ ਬੰਬੀਹਾ ਸੀ, ਸੱਚੇ ਪਾਤਸ਼ਾਹ ਅੰਤਰਜਾਮੀ ਸ਼ਾਂਤੀ ਬੂੰਦ ਦੀ ਨਿਆਈ ਹੈ, ਉਹਦੇ ਨਾਲ ਮਿਲ ਕਰਕੇ ਪ੍ਰਫੁੱਲਤ ਹੋ ਗਏ ਹਾਂ।
ਗੂਜਰੀ ਮਹੱਲਾ ਪੰਜਵਾ। ਮਤਾ ਕਰੈ ਪੱਛਮ ਕੈ ਤਾਈ।
ਮਹਾਰਾਜ ਸਾਹਿਬ ਕਹਿੰਦੇ ਹਨ, ਹੇ ਜੀਵ, ਆਪਣੀਆਂ ਦਲੀਲਾਂ 'ਚ ਨਾ ਪਿਆ ਰਿਹਾ ਕਰ, ਪਰਮੇਸ਼ਰ ਦੇ ਓਟ ਲੈ। ਸਿਆਣਪ ਕਾਹੂ ਕਾਮ ਨਾ ਆਤ, ਜਿਹੜੀਆਂ ਬੁੱਧੀ ਦੀਆਂ ਸਿਆਣਪਾਂ ਦੌੜਾਉਂਦੇ ਰਹਿਣਾ, ਕਦੇ ਕੁਝ ਕਰਨਾ, ਕਦੇ ਦਲੀਲਬਾਜ਼ੀ 'ਚ ਹੀ ਪਏ ਰਹਿਣਾ, ਇਹ ਪਰਮਾਰਥ ਦੇ ਵਿੱਚ ਚੱਲਣਾ ਜੇ ਕਿਸੇ ਕੰਮ ਨਹੀਂ ਆਉਣਗੀਆਂ ਚੀਜ਼ਾਂ ਸਾਰੀਆਂ, ਇਹ ਦੁਨੀਆ ਵਿੱਚ ਇੱਥੇ ਹੀ ਰਹਿ ਜਾਣਗੀਆਂ।
ਮਤਾ ਕਰੈ ਪੱਛਮ ਕੈ ਤਾਈ।
ਦੇਖੋ, ਕੋਈ ਆਦਮੀ ਪੱਛੋਂ ਦੀ ਤਰਫ ਨੂੰ ਜਾਣ ਵਾਸਤੇ ਮਤਾ ਸਲਾਹ ਕਰੇ,
ਪੂਰਬ ਹੀ ਲੈ ਜਾਤ।
ਉਹਨਾਂ ਨੂੰ ਮਹਾਰਾਜ ਸਾਹਿਬ ਪੂਰਬ ਹੀ ਲੈ ਜਾਂਦੇ, ਪੂਰਬ ਚੜ੍ਹਦੇ ਵੱਲ ਨੂੰ ਲੈ ਜਾਂਦਾ। ਐਸਾ ਕੌਤਕ ਹੈ ਮਹਾਰਾਜ ਦਾ, ਬੇਅੰਤ ਹੈ ਨਾ ਪਰਮੇਸ਼ਰ, ਉਹਦੀ ਗਤੀ ਨੂੰ ਕਿਹੜਾ ਜਾਣ ਸਕਦਾ ਹੈ। ਐਵੇਂ ਜੇ ਕੋਈ ਪਿੱਛੇ ਮਤਾ ਕਰੇ, ਮੈਂ ਪਿੱਛੇ ਹਟ ਜਾਂ ਗ੍ਰਸਤ ਚੋਂ, ਬਰਗਤ ਬਣ ਜਾਵਾਂ, ਸਾਧ ਬਣ ਜਾਵਾਂ, ਮੈਂ ਵੈਰਾਗ ਧਾਰ ਲਵਾਂ, ਇਉਂ ਸਲਾਹ ਕਰ ਬੈਠੇ, ਪਰਮੇਸ਼ਰ ਪੂਰਬ ਗ੍ਰਸਤ ਵੱਲ ਨੂੰ ਲੈ ਜਾਂਦਾ, ਉਧਰ ਜਾ ਕੇ ਫਸ ਜਾਂਦੇ ਆ।
ਪੂਰਬ ਹੀ ਲੈ ਜਾਤ।
ਫਿਰ ਇਹ ਮਹਾਰਾਜ ਦੇ ਅਚਰਜ ਕੌਤਕ ਹੈ, ਹੰਕਾਰ ਨਹੀਂ ਕਰਨਾ ਚਾਹੀਦਾ।
ਖਿਨ ਮਹਿ ਥਾਪ ਉਥਾਪਨ ਹਾਰਾ।
ਇੱਕ ਛਿਨ ਵਿੱਚ ਹੀ ਮਹਾਰਾਜ ਸਾਹਿਬ ਥਾਪ ਸਥਿਤ ਕੀਤਾ, ਜਿਹੜਾ ਸੰਸਾਰ ਹੈ ਇਹਨੂੰ ਥਾਪਣ ਵਾਲਾ, ਲੈ ਕਰਨ ਵਾਲਾ, ਪੱਟਣ ਵਾਲਾ ਹੈ। ਛਿਨ ਦੇ ਵਿੱਚ ਜਿਹੜੇ ਅੰਦਰ ਸਾਧ ਸੰਗਤ ਜੀ ਗਿਆਨ ਦਾ ਕੋਈ ਮਾਣ ਕਰੇ, ਮੇਰੇ ਅੰਦਰ ਗਿਆਨ ਸਥਿਤ ਹੈ, ਉਹ ਗਿਆਨ ਨੂੰ ਪੱਟ ਵੀ ਦਿੰਦਾ ਹੈ। ਅਸੀਂ ਇਸੇ ਤਰ੍ਹਾਂ ਛਿਨ ਦੇ ਵਿੱਚ ਉਹ ਪਰਮੇਸ਼ਰ ਜਿਹੜੇ ਥਾਪੇ ਹੋਏ ਔਗਣ ਹੈ, ਉਹਨਾਂ ਦੇ ਤਾਂ ਥਾਪਣ ਵਾਲਾ, ਲੈ ਕਰਨ ਵਾਲਾ ਵੀ ਹੈ।
ਆਪਨ ਹਾਥ ਮਤਾਤ।
ਇਹ ਉਸ ਪਰਮੇਸ਼ਰ ਨੇ ਆਪਦੇ ਹੱਥ ਮਤਾਂਤ, ਮਤਾ ਸਾਰੇ ਮਤੇ ਦਾ ਅੰਤ ਕੀ ਹੈ? ਸਿਧਾਂਤ ਆਪਦੇ ਹੱਥ ਰੱਖਿਆ ਹੋਇਆ ਸਾਰਾ ਮਤੇ ਦਾ ਜੋ ਅੰਤ ਹੈ ਅਖੀਰ ਸਿਧਾਂਤ ਰੂਪ।
ਸਿਆਣਪ ਕਾਹੂ ਕਾਮ ਨਾ ਆਤ।
ਇਹ ਜਿਹੜੀ ਬੁੱਧੀ ਦੀ ਸਿਆਣਪ ਕਰਦਾ ਰਹਿੰਦਾ ਹੈ, ਐਸੀ ਦਲੀਲਬਾਜ਼ੀ ਫਸਿਆ ਰਹਿੰਦਾ, ਇੱਕ ਦਲੀਲ ਉੱਠਦੀ ਹੈ, ਦੂਈ ਆਪੇ ਮੇਟ ਲੈਂਦਾ, ਕਹਿੰਦਾ ਆਹ ਤਾਂ ਠੀਕ ਨਹੀਂ ਆਉਣੀ, ਕਿਤੇ ਇਹਦੇ ਚ ਐਂ ਨੁਕਸ ਨਾ ਨਿਕਲ ਜੇ, ਫਿਰ ਹੋਰ ਦਲੀਲ ਸੋਚਦਾ ਰਹਿੰਦਾ। ਇਸ ਪ੍ਰਕਾਰ ਦਲੀਲਬਾਜ਼ੀ ਦੀ ਸਿਆਣਪ ਬੁੱਧੀ ਦੇ ਕਰਕੇ ਕਿਸੇ ਪ੍ਰਕਾਰ ਵੀ ਇਹ ਕੰਮ ਨਹੀਂ ਆਉਂਦੀ। ਜਿੰਨਾ ਚਿਰ ਚਿੱਤ ਟਿਕਦਾ ਨਹੀਂ, ਬੁੱਧ ਸਿਆਣਪ ਛੱਡ ਕੇ Simran 'ਚ ਨਹੀਂ ਜੁੜਦੀ, ਓਨਾ ਚਿਰ ਕੋਈ ਪਰਮਾਰਥ ਦੀ ਦਾਤ ਨਹੀਂ ਪ੍ਰਾਪਤ ਹੋ ਸਕਦੀ, ਕਿਸੇ ਕੰਮ ਨਹੀਂ ਆਉਂਦੀ ਲੋਕ ਪਰਲੋਕ ਵਿੱਚ।
ਜੋ ਅਨਰੂਪਿਓ ਠਾਕੁਰ ਮੇਰਾ।
ਜੋ ਅਨਰੂਪਿਓ, ਜੋ ਠਟਿਆ ਮਿਥਿਆ, ਮੇਰੇ ਠਾਕੁਰ ਨੇ ਅਨੁ ਨਿਰੰਤਰ ਰੂਪਿਓ ਆਰੋਪਣਾ ਕੀਤਾ ਕਿ ਇਹਦਾ ਇਸ ਕਰਮ ਦਾ ਫਲ ਇਹ ਇਸ ਜੀਵ ਨੂੰ ਦੇਣਾ ਹੈ, ਇਸ ਦੇ ਜੋ ਕੀਤੇ ਹੋਏ ਔਗਣ ਹਨ ਉਹਨਾਂ ਦਾ ਫਲ ਇਹ ਦੁੱਖ ਦੇਣਾ ਹੈ, ਕੀਤੇ ਹੋਏ ਪੁੰਨ ਇਹਨਾਂ ਦਾ ਫਲ ਸੁੱਖ ਦੇਣਾ ਹੈ। ਇਉਂ ਜਿਹੜਾ ਠਟਿਆ ਹੋਇਆ ਨਾ, ਮਿਥਿਆ ਹੋਇਆ ਮੇਰੇ ਠਾਕੁਰ ਅਕਾਲ ਪੁਰਖ ਵਾਹਿਗੁਰੂ ਨੇ,
ਹੋਏ ਰਹੀ ਉਹ ਬਾਤ।
ਉਹੀ ਗੱਲ ਭਾਈ ਵਰਤ ਰਹੀ ਹੈ, ਉਦੋਂ ਉਲਟ ਕੋਈ ਨਹੀਂ ਕਰ ਸਕਦਾ।
ਰਹਾਉ। ਦੇਸ ਕਮਾਵਨ ਧਨ ਜੋਰਨ ਕੀ ਮਨਸਾ।
ਕਈਆਂ ਆਦਮੀਆਂ ਦੀ ਮਨਸ਼ਾ ਇੱਛਾ ਹੁੰਦੀ ਹੈ ਵੀ ਚੀਨ ਦੇ ਦੇਸ਼ 'ਚ ਕਮਾਈ ਕਰ ਆਈਏ, ਕੋਈ ਕਹਿੰਦਾ ਅਮਰੀਕਾ 'ਚੋਂ ਕਰ ਆਈਏ, ਕੋਈ ਕਹਿੰਦਾ ਵਲਾਇਤ 'ਚ ਚਲੇ ਆਈਏ। ਦੁਆਬਾ ਅੱਧਾ ਤਕਰੀਬਨ ਲੱਖ ਕੁ ਆਦਮੀ ਦੁਆਬੇ ਦੁਆਬੇ ਦਾ ਵਲਾਇਤ 'ਚ ਹੀ ਚਲਿਆ ਗਿਆ, ਉੱਥੇ ਵੀ ਚੰਗੀ ਕਮਾਈ ਕਰਾਂਗੇ। ਇਸ ਪ੍ਰਕਾਰ
ਦੇਸ ਕਮਾਵਨ ਧਨ ਜੋਰਨ ਕੀ ਮਨਸਾ।
ਇਉਂ ਦੇਸਾਂ ਦੇਸਾਂ ਦੀ ਕਮਾਈ ਕਰਨ ਵਾਸਤੇ ਧਨ ਜੋੜਨ ਦੀ ਮਨਸ਼ਾ ਦੇ ਵਿੱਚ
ਵੀਚੇ ਨਿਕਸੇ ਸਾਸ।
ਉਹ ਵਿੱਚੇ ਹੀ ਸਾਹ ਨਿਕਲ ਜਾਂਦੇ ਹਨ। ਇਹ ਚਿੱਠੀਆਂ ਹੀ ਪਾਈਆਂ ਹੋਣੀਆਂ ਆਪਣੇ, ਕੀ ਇਹਦਾ ਨਾਂ ਸਿੰਘ ਦਾ, ਗੁਰਚਰਨ ਸੁਭਾਜ, ਇਹਦੀ ਬਲਾਇਤ ਨੂੰ ਚਿੱਠੀ ਪਾਈ ਹੈ ਜੇ ਹੁਣ ਤਾਈਂ ਨਿਕਲੀ ਹੀ ਨਹੀਂ ਹੈ, ਇਹ ਵੀ ਉੱਥੇ ਜਾਣਾ ਚਾਹੁੰਦਾ ਹੈ। ਬੋਲੋ। ਦੇਸਾਂ ਦੀ ਕਮਾਈ ਕਰਨ 'ਚ, ਧਨ ਦੇ ਜੋੜਨ ਦੀ ਮਨਸ਼ਾ ਇੱਛਾ ਵਿੱਚ, ਵਾਸਨਾ 'ਚ
ਵੀਚੇ ਨਿਕਸੇ ਸਾਸ।
ਵਿੱਚੇ ਹੀ ਸਾਹ ਨਿਕਲ ਜਾਂਦੇ ਹਨ, ਪੂਰੀ ਨਹੀਂ ਹੋ ਸਕਦੀ।
ਲਸ਼ਕਰ ਨੇਵ ਖਵਾਸ ਸਭ ਤਿਆਗੇ।
ਲਸ਼ਕਰ ਫੌਜਾਂ ਵੀ ਛੱਡ ਕੇ ਰਾਜੇ ਤੁਰ ਜਾਂਦੇ ਹੈ, ਨੇਵ ਚੋਬਦਾਰਾਂ ਨੂੰ ਵੀ ਛੱਡ ਜਾਂਦੇ ਹੈ, ਖਵਾਸ ਚੌਰੀਦਾਰਾਂ ਨੂੰ ਵੀ ਛੱਡ ਜਾਂਦੇ ਹਨ।
ਜਮਪੁਰ ਊਠ ਸਿਧਾਸ।
ਅੰਤ ਨੂੰ ਜਮਾਂ ਦੀ ਪੁਰੀ 'ਚ ਉੱਠ ਕੇ ਚਲੇ ਜਾਂਦੇ ਹਨ।
ਹੋਏ ਅਨੰਨ ਮਨ ਹਠ ਕੀ ਦ੍ਰਿੜਤਾ।
ਮਨ ਦੇ ਹੱਥ ਕਰ ਹੱਠ ਕਰਕੇ ਅਨੰਨ ਹੋ ਜਾਂਦਾ ਹੈ, ਕਹਿੰਦਾ ਮੈਂ ਹੋਰ ਕਿਸੇ ਨੂੰ ਮੰਨਣਾ ਹੀ ਨਹੀਂ, ਅੰਨ ਤੋਂ ਰਹਿਤ ਹੋ ਜਾਂਦਾ, ਅੰਨ ਛੱਡ ਦਿੰਦਾ, ਆਪਣੇ ਆਪ ਨੂੰ ਕਹਿੰਦਾ ਅੰਨ ਦੂਜੇ ਨੂੰ ਮੈਂ ਮੰਨਣਾ ਹੀ ਨਹੀਂ, ਮੈਂ ਹੁਣ ਨਿਰਾਹਾਰੀ ਰਹਿਣਾ। ਇਉਂ ਮਨ ਦੇ ਹਠ ਦੀ ਦ੍ਰਿੜਤਾ ਕਰ ਲੈਂਦਾ, ਆਪਣੇ ਆਪ ਨੂੰ ਅਨੰਨ ਭਗਤ ਕਹਾਉਂਦਾ ਵੀ ਇੱਕ ਰਸ ਮੈਂ ਪਰਮੇਸ਼ਰ ਦਾ ਭਗਤ ਹਾਂ।
ਆਪਸ ਕਉ ਜਾਨਾਤ।
ਆਪਣੇ ਆਪ ਨੂੰ ਬੜਾ ਜਣਾਉਂਦਾ ਕਿ ਮੈਂ ਅੰਨ ਨਹੀਂ ਖਾਂਦਾ, ਮੈਂ ਦੁੱਧ ਦਾ ਧਾਰੀ ਹਾਂ, ਤੇ ਮਣ ਮਣ ਦੁੱਧ ਪੀ ਜਾਣਾ ਤੇ ਅੰਨ ਨਾ ਖਾਣਾ, ਅੰਨ ਦੀ ਵਾਸ਼ਨਾ ਬਣੀ ਰਹਿੰਦੀ ਹੈ। ਇਸੇ ਪ੍ਰਕਾਰ ਕਹਿੰਦੇ ਹੋਏ ਅਨੰਨ ਆਪਣੇ ਆਪ ਨੂੰ, ਅਨੰਨ ਇਸਤਰੀ ਜਿਹੜੀ ਆਪਣੇ ਪਤੀ ਤੋਂ ਬਗੈਰ ਕਿਸੇ ਪਾਸੇ ਤੱਕੇ ਨਾ, ਉਹਦਾ ਸਤ ਅਨੰਨ ਹੁੰਦਾ ਇੱਕ ਰਸ। ਐਵੇਂ ਜਿਹੜਾ ਪਰਮੇਸ਼ਰ ਤੋਂ ਬਿਨਾਂ ਕਿਸੇ ਨੂੰ ਚੇਤੇ ਨਾ ਕਰੇ, ਹੋਰ ਦੇਵੀ ਦੇਵਤਿਆਂ ਨੂੰ ਛੱਡ ਦੇਵੇ, ਉਹ ਅਨੰਨ ਹੁੰਦਾ ਹੈ। ਪਰ ਇਹ ਅਨੰਨ ਆਪਣੇ ਆਪ ਨੂੰ ਇੱਕ ਰਸ ਬ੍ਰਹਮ ਹੀ ਬਣੀ ਬੈਠੇ ਕਿ ਹੰ ਬ੍ਰਹਮਾਸਮੀ, ਇੰਨੇ ਹੰਕਾਰ 'ਚ ਹੀ ਅਨੰਨ ਇੱਕ ਰਸ ਆਪਣੇ ਆਪ ਨੂੰ ਹੰਗਰੇ ਉਪਾਸਨਾ ਕਰਕੇ ਅਨੰਨ ਭਗਤ ਕਹਾਉਂਦੇ ਹੈ, ਪਰ ਮਨ ਦਾ ਹਠ ਨਹੀਂ ਛੁੱਟਿਆ, ਮਨ ਦੀ ਹਠ ਵਿੱਚ ਦ੍ਰਿੜਤਾ ਪੱਕੀ ਬਣਾਈ ਬੈਠੇ ਹਨ।
ਆਪਸ ਕਉ ਜਾਨਾਤ।
ਆਪਣੇ ਆਪ ਨੂੰ ਕਹਿੰਦੇ ਉਹੀ ਰੇ ਮੈਂ ਉਹੀ ਰੇ, ਜਿਵੇਂ ਕਾਹਨੇ ਨੇ ਕਿਹਾ ਸੀ, ਜਾਂ ਕੋ ਨਾਰਦ ਸਾਰਦ ਖੋਇ ਤੰਤ ਨਾ ਪਾਵਤ ਕੋਈ ਰੇ। ਇਹ ਆਪਣੇ ਆਪ ਨੂੰ ਹੰਕਾਰ ਨਾਲ ਜਣਾਉਂਦੇ ਰਹਿੰਦੇ ਹੈ, ਹੰਕਾਰ ਛੁੱਟਿਆ ਨਹੀਂ ਤੇ ਅਨੰਨ ਭਗਤ ਕਹਾਉਂਦੇ ਐ।
ਜੋ ਅਨਿੰਦ ਨਿੰਦ ਕਰ ਛੋਡਿਓ।
ਵੇਖ ਲਓ, ਜਿਹੜਾ ਅਨਿੰਦ ਗ੍ਰਸਤ ਹੈ, ਨਿੰਦਣੇ ਯੋਗ ਨਹੀਂ। ਅਨਿੰਦ ਗ੍ਰਸਤ ਨੂੰ ਨਿੰਦ ਕੇ ਛੱਡਤਾ। ਕਹਿੰਦੇ ਕਿਆ ਹੈ ਸੰਸਾਰ ਦੁੱਖ ਰੂਪ ਹੈ, ਨਾਰ ਭਰੇ ਮਰੇ ਘਰ ਸੰਪਤ ਨਾਸੀ, ਮੂਡ ਮੁੰਡਾਏ ਭਏ ਸੰਨਿਆਸੀ।
ਸੋਈ ਫਿਰ ਫਿਰ ਖਾਤ।
ਮੁੜ ਕੇ ਉਹਨਾਂ ਦੇ ਘਰੋਂ ਮੰਨੀ ਰਾਮ, ਦੁੱਧ ਰਾਮ, ਮੱਖਣੀ ਰਾਮ ਮੰਗ ਮੰਗ ਕੇ ਫਿਰ ਫਿਰ ਕੇ ਫੇਰੇ ਪਾ ਕੇ ਖਾਂਦਾ ਫਿਰਦਾ। ਤੇ ਅਨਿੰਦ ਸੀ ਗ੍ਰਸਤੇ ਨੂੰ ਛੱਡ ਬੈਠਾ ਕਿ ਕਿੱਡਾ ਆਪਣੇ ਆਪ ਨੂੰ ਸਿਆਣਾ ਮੰਨਦਾ ਹੈ। ਜੋ ਅਨਿੰਦ ਨਿੰਦ ਕਰ ਛੋੜਿਓ, ਅਨਿੰਦ ਅੰਨ ਸੀ, ਨਿੰਦਣੇ ਯੋਗ ਨਹੀਂ ਸੀ ਅੰਨ, ਕਿਉਂਕਿ ਧੰਨ ਅਨਾਥ ਧੰਨ ਗੁਰਦੇਵ, ਧੰਨ ਗੋਪਾਲ ਧੰਨ ਗੁਰਦੇਵ, ਧੰਨ ਅਨਾਥ ਭੂਖੇ ਕਵਲ ਟਹਿ ਕੇਵ, ਧੰਨ ਹੋਏ ਸੰਤ ਜਨ ਐਸੀ ਜਾਨੀ, ਤਿਨ ਕੋ ਮਿਲਵੋ ਸਾਰੰਗ ਪਾਣੀ। ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਹੋਵੇ ਰੰਡ। ਜੋ ਅੰਨ ਨਿੰਦਣੇ ਯੋਗ ਨਹੀਂ, ਉਹ ਨਿੰਦ ਕੇ ਛੱਡਦਾ।
ਸੋਈ ਫਿਰ ਫਿਰ ਖਾਤ।
ਸੋਈ ਮੁੜ ਮੁੜ ਕੇ ਚੋਰੀ, ਤੇ ਉੱਤੋਂ ਤਾਂ ਕਹਾਉਂਦਾ ਕਿ ਮੈਂ ਕੁਛ ਨਹੀਂ ਖਾਂਦਾ, ਮੈਂ ਨਿਰਾਹਾਰੀ ਹਾਂ, ਤੇ ਚੋਰੀ ਭੋਜਨ ਖਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮੁੜ ਮੁੜ ਕੇ ਖਾਂਦਾ ਹੈ। ਇਸੇ ਪ੍ਰਕਾਰ ਕਈਆਂ ਨੂੰ ਦਹੀਂ ਦਹੀਂ ਪੀਣੇ ਸੰਤ ਬਣੇ ਹੋਏ ਹੈ, ਦਹੀਂ ਪੀ ਕੇ ਗੁਜ਼ਾਰਾ ਕਰ ਲੈਂਦੇ ਹੈ ਕੋਈ ਤਰ੍ਹਾਂ ਦੇ। ਉਸੇ ਤਰ੍ਹਾਂ ਸਾਧ ਸੰਗਤ ਜੀ ਬਦਾਮ ਰੋਗਨ ਕਢਾ ਕਢਾ ਕੇ ਤਕੜਾ ਪੀ ਜਾਣਾ, ਇਸ ਪ੍ਰਕਾਰ ਦੀ ਹਾਲਤ ਹੈ। ਇਵੇਂ ਇੱਕ ਬੀਬੀ ਕਾਂਝਰੇ ਵਾਲੀ ਸੀ, ਉਹ ਵੀ ਆਪਣੇ ਨੂੰ ਕਹਿੰਦੀ ਸੀ ਮੈਂ ਕੁਛ ਨਹੀਂ ਖਾਂਦੀ, ਅਤੇ ਸੰਤ ਸੁੱਚਾ ਸਿੰਘ ਕਹਿੰਦਾ ਇਹ ਬੀਬੀ ਤਾਂ ਸੰਤ ਮਸਤ ਵਾਲਿਆਂ ਦਾ ਰੂਪ ਹੀ ਹੈ, ਉਹੀ ਜੀ ਹੈ। ਮਗਰ ਮਗਰ ਤੁਰਿਆ ਫਿਰਿਆ ਕਰੇ, ਮਗਰੋਂ ਫਿਰ ਛੱਡ ਗਿਆ। ਸੋ ਚੋਰੀ ਜਦੋਂ ਉਹਨੂੰ ਸਾਰੀ ਕਿਰਿਆ ਕਰਦਾ ਵੇਖਿਆ, ਇਸ ਪ੍ਰਕਾਰ ਦੀ ਹਾਲਤ ਹੈ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਨੇ ਪਖੰਡ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ,
ਸੋਈ ਫਿਰ ਫਿਰ ਖਾਤ।
ਮੁੜ ਮੁੜ ਕੇ ਉਸ ਨੂੰ ਚੋਰੀ ਖਾਂਦੇ ਹੈ। ਜਿਸ ਪ੍ਰਕਾਰ ਜਗ ਮੈਂ ਬਗਤੇ ਦੂਧਾ ਧਾਰੀ, ਗੁਪਤੀ ਖਾਵੇ ਬਟਕਾ ਸਾਰੀ। ਪੰਜ ਸੇਰ ਦੀ ਬੱਟੀ ਗੁਪਤ ਖਾ ਜਾਂਦੇ ਐ, ਪਿੰਨੀਆਂ ਤੇ ਖੋਏ ਬਣਾ ਬਣਾ ਕੇ, ਤੇ ਉਹ ਦੂਧਾ ਘਰ ਧਾਰੀ ਆਪ ਨੂੰ ਕਹਾਉਂਦੇ ਐ। ਇਹੀ ਜੀ ਹਾਲਤ ਹੈ ਪਖੰਡੀਆਂ ਦੀ।
ਸਹਿਜ ਸੁਭਾਇ ਜੋ ਅਨਿੰਦ ਨਿੰਦ ਕਰ ਛੋਡਿਓ।
ਫੇਰ ਹੋਰ ਪੜ੍ਹਨਾ। ਜੋ ਜੋ ਅਨਿੰਦ ਸੰਤ ਮਹਾਤਮਾ ਹਨ, ਜਿਨ੍ਹਾਂ ਵਿਸ਼ਿਆਂ ਨੂੰ ਨਿੰਦ ਕੇ ਛੱਡਿਆ, ਤਿਆਗ ਤਿਆਗਿਆ ਹੈ ਮਹਾਤਮਾ ਨੇ, ਮੁੜ ਮੁੜ ਕੇ ਉਹਨਾਂ ਵਿਸ਼ਿਆਂ ਨੂੰ ਚਗਲ ਸਗਲ ਭੂਪਾਨ ਕੀ, ਉਹਨਾਂ ਨੂੰ ਖਾਂਦਾ ਪੀਂਦਾ ਫਿਰਦਾ ਹੈ।
ਸੋਈ ਫਿਰ ਫਿਰ ਖਾਤ। ਸਹਿਜ ਸੁਭਾਇ ਭਏ ਕਿਰਪਾਲਾ।
ਜਿਨ੍ਹਾਂ ਤੇ ਸ਼ਾਂਤੀ ਸੁਭਾਅ ਜਿਨ੍ਹਾਂ ਨੂੰ ਧਾਰਿਆ, ਮਹਾਰਾਜ ਸਾਹਿਬ ਕਿਰਪਾਲੂ ਹੋਏ ਹਨ।
ਤਿਸ ਜਨ ਕੀ ਕਾਟੀ ਫਾਸ।
ਉਸ ਜਨ ਭਗਤ ਦੀ ਮਹਾਰਾਜ ਜੀ ਨੂੰ ਜੰਮਣ ਮਰਨ ਦੀ ਫਾਹੀ ਕੱਟ ਦਿੱਤੀ ਹੈ।
ਕਹੋ ਨਾਨਕ ਗੁਰ ਪੂਰਾ ਭੇਟਿਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਪੂਰਨ ਸਤਿਗੁਰੂ ਜੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਿਲੇ ਹਨ,
ਪਰਵਾਣ ਗ੍ਰਸਤ ਉਦਾਸ।
ਜੇ ਉਹ ਗ੍ਰਸਤ ਵਿੱਚ ਹੈ ਤਾਂ ਵੀ ਪ੍ਰਵਾਨ ਹੈ, ਜੇ ਉਹ ਉਦਾਸ ਹੈ ਦੁਨੀਆ ਤੋਂ ਤਾਂ ਵੀ ਪ੍ਰਵਾਨ ਹੈ। ਪ੍ਰਵਾਨ ਗ੍ਰਸਤ ਵਿੱਚ ਰਹਿ ਕੇ ਉਪਰਾਮ ਰਹਿੰਦੇ ਆ ਜਿਹੜੇ, ਉਹ ਪ੍ਰਵਾਨ ਨਹੀਂ ਹਨ, ਸਫਲੇ ਹਨ।
ਗੂਜਰੀ ਮਹੱਲਾ ਪੰਜਵਾ। ਨਾਮ ਨਿਧਾਨ ਜਿਨ ਜਨ ਜਪਿਓ,
ਜਿਨ੍ਹਾਂ ਜਨਾਂ ਨੇ ਪਰਮੇਸ਼ਰ ਦੇ ਨਾਮ ਦੇ ਖਜ਼ਾਨੇ ਨੂੰ ਗੁਰਾਂ ਦੁਆਰਾ ਜਪਣਾ ਕੀਤਾ ਹੈ,
ਤਿਨ ਕੇ ਬੰਧਨ ਕਾਟੇ।
ਉਹਨਾਂ ਦੇ ਜੰਮਣ ਮਰਨ ਦੇ ਬੰਧਨ, ਕਰਤਾ ਭੁਗਤਾ ਦੇ ਬੰਧਨ, ਹੰਗਤਾ ਮਮਤਾ ਦੇ ਬੰਧਨ ਸਾਰੇ ਮਹਾਰਾਜ ਨੇ ਕੱਟ ਦਿੱਤੇ ਹਨ।
ਕਾਮ ਕ੍ਰੋਧ ਮਾਇਆ ਬਿਖ ਮਮਤਾ,
ਇਹ ਜਿਹੜਾ ਕਾਮ ਦਾ ਫੁਰਨਾ ਹੈ, ਕ੍ਰੋਧ ਦਾ ਫੁਰਨਾ ਹੈ, ਮਾਇਆ ਦੇ ਮਾਇਆ ਦੇ ਜਿਹੜੇ ਵਿਸ਼ੇ ਹਨ, ਬਿਉ ਰੂਪ ਮਾਇਆ ਦੀ ਮਮਤਾ ਮੇਰ ਹੈ ਜੋ ਇਹ ਵਿਆਧ ਰੋਗ ਸਨ ਲੱਗੇ ਹੋਏ ਸਰੀਰ ਨੂੰ, ਇਹਨਾਂ ਤੋਂ ਹਟ ਗਏ, ਬਚ ਗਏ।
ਇਹ ਵਿਆਧ ਤੇ ਹਾਟੇ।
ਮਹਾਰਾਜ ਨੇ ਕਿਰਪਾ ਕੀਤੀ, ਹਟਾ ਦਿੱਤਾ।
ਹਰ ਜਸ ਸਾਧ ਸੰਗ ਮਿਲ ਗਾਇਓ,
ਸਾਧ ਸੰਗਤ 'ਚ ਮਿਲ ਕੇ ਹਰੀ ਦਾ ਜਸ Kirtan ਨੂੰ ਗਾਉਣਾ ਕੀਤਾ ਹੈ।
ਗੁਰ ਪ੍ਰਸਾਦ ਭਇਓ ਮਨ ਨਿਰਮਲ।
ਗੁਰਾਂ ਦੀ ਕਿਰਪਾ ਕਰਕੇ ਮਨ ਸ਼ੁੱਧ ਹੋ ਗਿਆ ਹੈ।
ਸਰਬ ਸੁਖਾਂ ਸੁਖ ਪਾਇਓ।
ਸਾਰਿਆਂ ਸੁੱਖਾਂ 'ਚੋਂ ਆਤਮ ਆਨੰਦ ਸੁਖ ਨੂੰ ਪਾਉਣਾ ਕੀਤਾ ਹੈ।
ਰਹਾਉ। ਜੋ ਕਿਛ ਕੀਓ ਸੋਈ ਭਲ ਮਾਨੈ,
ਜੋ ਵਾਹਿਗੁਰੂ ਜੀ ਕਰ ਰਹੇ ਆ ਉਹਨੂੰ ਭਾਣਾ ਮੰਨਦੇ ਆ, ਭਲਾ ਕਰਕੇ ਮੰਨਦੇ ਹਨ।
ਐਸੀ ਭਗਤ ਕਮਾਨੀ।
ਅਹੀ ਜੀ ਭਗਤੀ ਦੀ ਕਮਾਈ ਕੀਤੀ ਹੈ ਗੁਰਮੁਖਾਂ ਨੇ।
ਮਿੱਤਰ ਸੱਤਰ ਸਭ ਏਕ ਸਮਾਨੇ,
ਕੋਈ ਵੈਰ ਕਰੀ ਜਾਵੇ, ਕੋਈ ਦੁਸ਼ਮਣੀ ਕਰੀ ਜਾਵੇ, ਮਿੱਤਰ ਤੇ ਸੱਤਰ ਸਾਰੇ ਇੱਕ ਸਮਾਨ ਪ੍ਰਤੀਤ ਹੁੰਦੇ ਹਨ ਉਹਨਾਂ ਨੂੰ।
ਜੋਗ ਜੁਗਤ ਨੀਸਾਨੀ।
ਇਹ ਜੋਗ ਜੁੜਨ ਦੀ ਨਿਸ਼ਾਨੀ ਹੈ। ਜੋਗ ਜੁੜਨੇ ਜੋਗ ਜੋ ਬ੍ਰਹਮ ਹੈ, ਉਹਦੇ ਜੁੜਨ ਦੀ ਇਹ ਜੁਗਤ, ਇਹ ਨਿਸ਼ਾਨੀ ਚਿੰਨ੍ਹ ਹੈ ਉਹਨਾਂ ਦਾ।
ਪੂਰਨ ਪੂਰ ਰਹਿਓ ਸਰਬ ਥਾਈ,
ਉਹ ਜਾਣਦੇ ਕਿ ਪੂਰਨ ਪਰਮੇਸ਼ਰ ਆਕਾਸ਼ ਦੀ ਨਿਆਈ ਸਾਰਿਆਂ ਥਾਂ ਪੂਰਨ ਹੋ ਰਿਹਾ ਹੈ।
ਆਨ ਨ ਕਤਹੂ ਜਾਤਾ।
ਅਤੇ ਉਸ ਬ੍ਰਹਮ ਦੇ ਵਿੱਚ ਜਿਨ੍ਹਾਂ ਦਾ ਧਿਆਨ ਜੁੜ ਗਿਆ ਹੈ, ਉਹਨਾਂ ਦਾ ਮਨ ਹੋਰ ਕਿਸੇ ਪਾਸੇ ਨਹੀਂ ਜਾਂਦਾ ਹੈ। ਆਕਾਸ਼ ਤਾਂ ਜੜ ਹੈ, ਉਹ ਚੇਤਨ ਸਰੂਪ ਹੈ।
ਘਟ ਘਟ ਅੰਤਰ ਸਰਬ ਨਿਰੰਤਰ,
ਘਟ ਘਟ ਚਾਰ ਖਾਣੀਆਂ ਅੰਡੇ ਜੇਰੇ ਸਿੱਤ ਜੁਗ ਬੁਝਾਦ ਖਾਣੀਆਂ ਦੇ ਅੰਦਰ ਹੈ ਅਤੇ ਸਰਬ ਜਿੰਨੇ ਜੜ ਹੈ, ਬਿਰਛ ਪੱਥਰ ਆਦਿਕ ਸਾਰਿਆਂ ਦੇ ਅੰਦਰ ਨਿਰੰਤਰ ਇੱਕ ਰਸ ਹੈ।
ਰੰਗ ਰਵਿਓ ਰੰਗ ਰਾਤਾ।
ਜਿਹੜਾ ਸਾਰਿਆਂ ਰੰਗਾਂ 'ਚ ਪਰਮੇਸ਼ਰ ਰਮਿਆ ਹੋਇਆ ਹੈ, ਉਹਦੇ ਪ੍ਰੇਮ ਰੰਗ 'ਚ ਰੰਗਿਆ ਗਿਆ ਹੈ। ਜਿਹੜਾ ਮਨ ਅੱਗੇ ਮਾਇਆ ਦੇ ਰੰਗ 'ਚ ਰਵਿਆ ਹੋਇਆ ਸੀ, ਹੁਣ ਮਹਾਰਾਜ ਦੇ ਪ੍ਰੇਮ ਰੰਗ 'ਚ ਰਤਾ ਹੋਇਆ ਹੈ।
ਭਏ ਕਿਰਪਾਲ ਦਇਆਲ ਗੋਪਾਲਾ,
ਜਦੋਂ ਮਹਾਰਾਜ ਸਾਹਿਬ ਕਿਰਪਾ ਦੇ ਘਰ, ਜੋ ਪਿੱਛੇ ਸਤਯੁਗ 'ਚ ਵੀ ਕਿਰਪਾ ਕਰਦੇ ਸੀ, ਤ੍ਰੇਤੇ 'ਚ ਵੀ ਕਿਰਪਾ ਕਰਦੇ ਸੀ, ਦੁਆਪਰ 'ਚ ਵੀ ਕਿਰਪਾ ਕਰਦੇ ਸੀ, ਹੁਣ ਵੀ ਉਹ ਕਿਰਪਾਲੂ ਸਰੂਪ ਦਿਆਲਤਾ ਦੇ ਸਹਿਤ ਪ੍ਰਿਥਵੀ ਦੇ ਪਾਲਕ ਜਦੋਂ ਹੋਏ,
ਤਾਂ ਨਿਰਭੈ ਕੈ ਘਰ ਆਇਆ।
ਤਾਂ ਨਿਰਭੈਤਾ ਦਾ ਘਰ ਜਿਹੜਾ ਤੁਰੀਆ ਪਾਦਾ, ਜਿੱਥੇ ਕਾਲ ਦਾ ਭੈ ਨਹੀਂ ਹੈ, ਇਹ ਉਹ ਸਰੂਪ ਰੂਪੀ ਘਰ 'ਚ ਆ ਗਏ ਹਾਂ।
ਕਲ ਕਲੇਸ਼ ਮਿਟੇ ਖਿਨ ਭੀਤਰ,
ਜਿਹੜੀ ਕਲਪਨਾ ਸੀ ਤੇ ਕਲੇਸ਼ ਸੀ, ਦੁੱਖ ਸੀ, ਉਹ ਛਿਨ ਦੇ ਵਿੱਚ ਹੀ ਨਾਸ ਹੋ ਗਏ।
ਨਾਨਕ ਸਹਿਜ ਸਮਾਇਆ।
ਸਤਿਗੁਰੂ ਜੀ ਕਹਿੰਦੇ ਸਹਿਜ ਸ਼ਾਂਤ ਸਰੂਪ ਵਿੱਚ ਮਨ ਸਮਾ ਗਿਆ ਹੈ।